ਕੀ ਸੱਤ ਬੱਚੇ ਨੂੰ 3:00 ਵਜੇ ਉਸਨਾ ਚਾਮ ਦੇ ਵਿੱਚ ਗੁਰਵਿੰਦਰ ਸਿੰਘ ਸਰਵ ਖਰਚਰਨ ਸਿੰਘ ਇਹਨਾਂ ਦੀ ਮੋਬਾਈਲ ਸਸਤਰੀ ਦੁਕਾਨ ਹੈ ਇਹ ਦੁਕਾਨ ਤੇ ਬੈਠੇ ਸੀ ਇੱਕ ਸ਼ਖਸ ਆਇਆ ਇਹਨਾਂ ਕੋਲ ਜਿਹਦੇ ਖਾਕੀ ਪਾਪਾ ਖਾਕੀ ਪੈਂਟ ਤੇ ਵਾਈਟ ਟੀ-ਸ਼ਰਟ ਜਿਹਦਾ ਤੇ ਪੁਲਿਸ ਵਾਲਾ ਕੋਲ ਖਾਇਆ ਸੀ ਇਹਨੂੰ ਮੱਲਾ ਮਤਾ ਚ ਲਾ ਕੇ ਕਹਿੰਦਾ ਮੈਨੂੰ ਕੈਸ਼ ਚਾਹੀਦਾ ਹੈ ਪੈਸੇ ਮੈਂ ਤੁਹਾਨੂੰ ਸਿਕਲ ਕਰ ਦਿੰਦਾ ਇਹਨੇ ਦੁਕਾਨਦਾਰ ਨੇ ਗੁਰਵਿੰਦਰ ਸਿੰਘ ਨੇ ਸੋਚਿਆ ਕਿ ਅਪਨ ਪੁਲਿਸ ਨਾਲ ਹੀ ਹੋਣਾ ਹੈ ਇਸਲੇ ਮੁਸ਼ਕਲ ਚਾ ਉਹਨਾਂ ਨੂੰ 3000 ਰੁਪਏ ਦਿੱਤਾ ਤੇ ਜਦੋਂ ਇਹਨੇ ਸਕੈਮ ਕੀਤਾ ਸਕੈਮ ਕਰਕੇ ਜਲਦੀ ਜਰਾ ਦੋ ਚਲਾ ਗਏ ਪਰ ਬਾਜੂ ਗੁਰਦਰ ਸਿੰਘ ਨੇ ਖਾਤਾ ਚੱਕ ਕੇ ਤਾਂ ਉਹਦਾ ਖਾਤਾ ਜਿਹੜਾ ਪੈਸੇ ਨਹੀਂ ਆਏ ਸੀ ਇਹਨੇ ਗੁਰਦਰ ਸਿੰਘ ਕੰਪਲੇਂਟ ਕੀਤੀ ਜਿਹ ਕੰਪਲੇਂਟ ਤੇ ਜੀ ਮਕਦਮਾ ਨੰਬਰ 97 ਮਿਤੀ 27 25 ਅੰਡਰ ਸੈਕਸ਼ਨ 318 4 303 2 ਬੀ ਐਨ ਐਸ ਥਾਣਾ ਗਦਰਵਾ ਗਦਰਵਾ ਰਜਿਸਟਰ ਕਰਕੇ ਜਿਹੜੇ ਟੈਕਨੀਕਲ ਤਰੀਕੇ ਤੇ ਸੀਸੀਟੀਵੀ ਕੈਮਰਾ ਦੀ ਫੁਟੇਜ ਨੂੰ ਮੰਗਾ ਲ ਕੇ ਪਰਤਾਲ ਕੀਤੀ ਦਾ ਸਾਨੂੰ ਅਜੇ ਦੋਸ਼ੀ ਕਰਨੈਲ ਸਿੰਘ ਇਲਸਦੀਪ ਪੁੱਤਰ ਫਕੀਰ ਚੰਦ ਵਾਸੀ ਧੋਲਵਾਲ ਪੀਐਸ ਸਦਰਮਨਸ ਇਹਨੂੰ ਕੱਲ ਅਸੀਂ ਅਰੈਸਟ ਕਰ ਲਿਆ ਇਹਨੇ ਕੁਝ ਕਿਸਤੇ ਦੱਸਤਾ ਵੀ ਮੈਂ ਆਇਆ ਸੀ 3000 ਰੁਪਿਆ ਲੈ ਗਿਆ ਸੀ ਕੱਲ ਪੇਸ਼ ਕਰਕੇ ਦੋਨਾਂ ਦਾ ਪੁਲਸਰ ਮਾਰ ਤੇ ਇਹਤੋਂ ਅਜੇ ਵਰਦੀ ਜਿਹੜੀ ਇਹਨੇ ਚੱਲੀ ਪਈ ਹੋਈ ਸੀ ਤੇ ਇਹਦਾ ਮੋਟਰਸਾਈਕਲ ਹੋਰ ਕਵਰ ਕਰਨਾ ਕਰ ਲਾਂਗੇ ਅੱਜ ਆਪ ਤਾਂ ਇਹਨੂੰ ਦੱਸੇ ਪੁਲਿਸ ਭਲਾਇਆ ਰਿਹਾ ਸੀ ਇਹਦਾ ਪੁਲਸਾਂ ਕੋਈ ਲੈਂਦੇ ਨਹੀਂ ਸਰੇ ਕਿ ਸਰ ਨੇ ਵਰਦੀ ਕਿਥੋਂ ਰੇਂਜ ਕੀਤੀ ਸਰ ਇਹਦਾ ਕੀ ਫਾਦਰ ਇਹਦਾ ਪੁਲਸ ਬਲਾਜ਼ਮ ਸੀ ਉਹ ਮੈਂ ਕਰ ਰਿਹਾ ਤਫਤੀਸ਼ ਇਹਦੀ ਪਤਾ ਲੱਗਿਆ ਤੇ ਵਦਿਆ ਹੈ ਬਬਜੀ ਵੀ ਖਾਕੀ ਪੈਂਟ ਦਾ ਖਾਕੀ ਪਗਾਾਮ ਵੀ ਦੁਕਾਨ ਤੋਂ ਮਿਲ ਜਾਂਦੀ ਹੈ ਜੀ ਸਰ ਪੁਲਿਸ ਦੇ ਲੋਕੋ ਲੱਗਿਆ ਹੋਣਾ ਜੀ ਤੇ ਸ਼ਰਿਆਂ ਨੂੰ ਦਾ ਕੋਈ ਨਹੀਂ ਹਾਂ ਟੀ-ਸ਼ਰਟ ਸਪੈਸੀ ਵਾਈਟ ਜਿਹਦਾ ਪੁਲਸ ਵਾਲੋ ਕੋਲ ਰੱਖਿਆ ਸੀ ਸਰ ਕਿਧਰ ਬਾਤੋਂ ਬਿਨਾਂ ਕਿਤੇ ਹੋਰ ਵੀ ਪਹਿਲਾਂ ਨੇ ਇਸ ਤਰ੍ਹਾਂ ਦਾ ਕੁਝ ਕੀਤਾ ਹੈਗਾ ਫਰਾਡ ਵਗੈਰਾ ਸਾਰਾ ਸਾਮਾਨ ਅਸੀਂ ਅੱਧਰ ਕਬਰ ਕਰਾਂਗੇ ਉਸ ਦਿਨ ਇਹਨੇ ਸ਼ਾਮ ਨੂੰ ਬੱਲੂ ਆਇਆਗਾ ਤੇ ਦੇ ਵਿੱਚ ਥਾਣੇ ਸਦਰਪੁਰ ਚ ਉੱਥੇ ਵੀ 5000 ਰੁਪਏ ਦੇ ਕਿਹੜਾ ਠੱਗੀ ਮਾਰੀ ਕਿੰਨੀ ਕਿ ਠੱਗੀਆਂ ਸਰ ਹੋਰ ਕੋਈ ਨਿਕਲੀ ਮੇਜਿਸਟਰ ਦੀ ਇਹ ਫਿਰ ਵਾਲੇ ਦੋ ਹੀ ਧਿਆਨ ਚਾਹੀਆ ਦੋ ਦਿਨ ਦਰਮਾੜ ਤੇ ਪੁਸ਼ੀਸ਼ ਕਰਕੇ ਤੋਂ ਇੱਕ ਬੱਲੂ ਆਪਾਂ ਕਿਹੜੇ ਪਿੰਡ ਦਾ ਕਿਹੜੀ ਜਿਹੜੇ ਦਾ ਇਹ ਬੱਲੂ ਵਾਲਾ ਪਿੰਡਾ ਥਾਣਾ ਸਦਰਮਾਨਸਾ ਚ ਇੱਕ ਕੱਲਾ ਹੀ ਹੈ ਜਾਂ ਕੋਈ ਹੋਰ ਵੀ ਕੋਈ ਨੀ ਕੱਲਾ ਹੀ ਹੈ ਸਰ ਕੋਈ ਕ੍ਰਿਮੀਨਲ ਰਿਕਾਰਡ ਹੈ ਦਾ ਕੋਈ ਪਤਾ ਲੱਗਿਆ ਹੋਵੇ ਪਹਿਲੇ ਕੋਈ ਨਹੀਂ ਪਿੱਛੇ ਪਰਚਾ ਕੋਈ ਦੱਸ ਨਹੀਂ ਇਹਦੇ ਪਤਾ ਲੱਗਿਆ ਕਿ ਦੋ ਠੱਗੀਆਂ ਨੇ ਪਹਿਲਾਂ ਇਸ ਤਰ੍ਹਾਂ ਨਹੀਂ ਮਾਰੀਆਂ